ਹਾਂ, ਪਰ ਚੜੇਲਾਂ ਟੱਕਰਦੀਆਂ ਸੀ, ਸਾਨੂੰ ਵੀ ਟੱਕਰੀਆਂ।
ਉਹਨਾਂ 4-5 ਦਿਨ ਕਰਦੀ ਰਹੀ ਸਫਾਈ ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, "भैया, आप अकेले ही रहते हो यहाँ पे?" मैं, "हाँ जी, अकेला ही रहता हूँ।" कहती, "आपको डर नहीं लगता?" मैं, "हाँ, डर ਇੱਥੇ ਕਾਹਦਾ है? यहाँ से लड़की गिर गई थी ना, तो सभी लोग बोलते हैं वो यहीं कहीं दिखती है।" ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ। ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਮੈਨੂੰ ਇਹ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ।
ਉਹ ਕੁੜੀ ਕਹਿ ਕੇ ਚਲੇਗੀ। ਐਕਚੁਅਲੀ ਅਸਲੀ ਚੁੜੇਲ ਤੋਂ ਨਹੀਂ ਡਰਿਆ, ਉਹ ਚੁੜੇਲ ਸੀ ਜਿਹੜੀ ਕਹਿ ਕੇ ਚਲੇਗੀ, ਉਹ ਡਰਾ ਗਈ।
ਹੁੰਦੇ ਆ ਫਿਲਮਾਂ 'ਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ।
Gippy ਭਾਜੀ ਨੇ ਮਤਲਬ ਤੁੜਵਾਈਆਂ ਸਾਡੀਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ।
ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੋੜੋ। ਉਹ ਭਾਬੀ ਕਿਸੇ ਹੌਲੀ ਜੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ। ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ? ਕਹਿੰਦਾ ਬਾਂਹ ਟੁੱਟੀ ਹੋਈ ਹੈ। ਹਾਂ, ਨਹੀਂ, ਕਹਿੰਦਾ ਵਿਆਹ ਹੋਇਆ ਵਾ।
ਸਰਗੁਣ ਮਹਿਤਾ ਜੀ ਜਿਹੜੇ ਆ, ਤੁਸੀਂ ਵੇਖਿਆ ਹੀ ਆ ਟ੍ਰੇਲਰ ਦੇ ਵਿੱਚ ਵੀ ਚੜੇਲ ਬਣੇ। ਤੁਸੀਂ ਇਹ ਵੇਖ ਲਓ ਵੀ 2.5 ਘੰਟੇ ਪੂਛਾਂ ਚਕਾ ਛੱਡਣੀਆਂ ਇਹਨਾਂ ਨੇ। ਫਿਲਮ ਕਦੀ ਇਸ ਤਰ੍ਹਾਂ ਦੀ ਕੋਈ ਆਈ ਨਹੀਂ ਹੈ ਨਾ। ਸਭ ਤੋਂ ਖਾਸੀਅਤ ਗੱਲ ਇਹ ਆ ਵੀ ਇਹ ਪੰਜਾਬੀ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਆ ਜਿਹੜਾ ਭੂਤਾਂ ਨਾਲ ਰਿਲੇਟ ਔਰ ਪ੍ਰੋਪਰ ਇਨਸਾਫ ਕੀਤਾ ਹੈ ਵੀ ਇੱਕ ਚੜੇਲ ਕਿਸ ਤਰ੍ਹਾਂ ਦੀ ਹੋ ਸਕਦੀ ਆ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਜੱਟ ਨੂੰ ਚੁੜੇਲ ਟੱਕਰੀ, ਚੁੜੇਲ ਤੁਹਾਨੂੰ 15 ਮਾਰਚ ਨੂੰ ਟੱਕਰਨੀ ਹੈ, ਕਈ ਚੁੜੇਲਾਂ ਟੱਕਰਨੀਆਂ ਸਾਡੇ ਨਾਲ, ਪਰ ਅੱਜ ਸਾਡੇ ਨਾਲ ਰੌਣਕੀ ਬੰਦੇ ਨੇ ਦਿਲਦਾਰ ਗਿੱਲ ਤੇ ਰਵਿੰਦਰ ਮੰਡ ਭਾਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
Thank you ਭਾਜੀ, ਸਤਿ ਸ਼੍ਰੀ ਅਕਾਲ ਜੀ।
ਮੰਡ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਤੇ ਦਿਲਦਾਰ ਗਿੱਲ ਵੱਲੋਂ ਵੀ ਧੰਨਵਾਦ ਡੇਲੀ ਪੋਸਟ।
ਇਹਨਾਂ ਤੁਸੀਂ ਦਿਲਦਾਰ ਕਿਹਾ, ਇਹਨਾਂ ਨੇ ਕਹਿਤਾ ਦੀਦਾਰ।
ਨਹੀਂ ਨਹੀਂ, ਠੀਕ ਹੈ, ਆ ਜਾਓ।
ਦਿਲ ਤੇ ਬਿਲਕੁਲ ਹੈ ਹੀ ਦਿਲਦਾਰ ਹੈ।
ਹਾਂਜੀ, ਦਿਲਦਾਰ ਹੈ ਬੰਦਾ।
ਜਿਹੜੇ ਅਸੀਂ ਖੁਦ ਵੇਟ ਕਰਦੇ ਹਾਂ ਜਦੋਂ ਰੀਲਾਂ ਹੀ ਪਾਉਂਦੇ ਨਾ ਸਿਰ ਸਿਰੇ, ਸਾਡਾ ਤਾਂ ਪਰਿਵਾਰ ਕਹਿੰਦਾ ਹੁੰਦਾ ਦਿਲਦਾਰ ਦੀ ਰੀਲ ਆ ਗਈ ਹੈ।
ਹਾਏ ਹਾਏ ਹਾਏ, ਬਸ ਇਹ ਆ ਵੀ ਇਹ ਤੁਹਾਡੇ ਵਾਂਗੂ ਬਹੁਤ ਪਿਆਰ ਕਰਦੇ ਆ, ਸਾਰਾ ਪੰਜਾਬ ਪਿਆਰ ਕਰਦਾ, ਜਿੱਥੇ ਵੀ ਪੰਜਾਬੀ ਆਪਣੇ ਬੈਠੇ ਆ ਵਰਲਡ ਸਾਰੇ ਬੜਾ ਪਿਆਰ ਕਰਦੇ ਆ।
ਨੇੜੇ ਆ ਜਾਓ ਬਾਈ, ਥੋੜਾ ਇੰਨੀ ਦੂਰੀਆਂ ਨਾ।
ਸੋ ਇਹ ਬੜਾ ਚੰਗੀ ਗੱਲ ਹੈ।
ਕਿਉਂਕਿ ਪਤਾ ਕੀ, ਇੱਕ ਮਿੰਟ ਵਿੱਚ ਇੰਨੇ ਕੁ ਮਿੰਟ 'ਚ ਹਸਾਣਾ, ਸਾਰਾ ਕੁਝ ਇਕੱਠਾ ਕਰਨਾ, ਇਹ ਬੜੀ ਵੱਡੀ ਗੱਲ ਹੈ।
ਹਾਂ, ਚਲੋ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਇਦਾਂ ਹੀ ਗੱਲਾਂ ਸੁੱਝ ਜਾਂਦੀਆਂ। ਇਹ ਭਾਜੀ ਹੋਣਾਂ ਦੀ ਮੈਂ ਇੱਕ ਗੱਲ ਪੁਰਾਣੀ ਵੀ ਬਣਾਈ ਸੀਗੀ ਪਿੱਛੇ ਜੇ। ਸੋ ਮੈਨੂੰ ਕਦੀ ਵੀ ਇਸ ਗੱਲ 'ਚ ਕੋਈ ਨਹੀਂ ਹੁੰਦਾ ਮੈਨੂੰ ਵੀ ਇਹ ਕਿਸੇ ਦੀ ਆ ਜਾਂ ਮੇਰੇ ਸੀਨੀਅਰ ਆ, ਮੈਂ ਫੋਨ ਕਰ ਲੈਂਦਾ, ਕਿਉਂਕਿ ਮੰਡ ਸਾਹਿਬ ਹੋਣੀ ਮੇਰੇ ਸੀਨੀਅਰ ਨੇ, ਬਹੁਤ ਰਿਸਪੈਕਟਡ ਨੇ। ਸੋ ਕੋਈ ਵੀ ਜਿਹੜੇ ਹੋਰ ਵੀ ਆਰਟਿਸਟ ਜਿਵੇਂ ਹੁੰਦੇ ਨੇ ਜਿਨ੍ਹਾਂ ਨਾਲ ਮੈਂ ਕੰਮ ਕਰਦਾ, ਵੀ ਮੈਨੂੰ ਇਸ ਗੱਲ ਦੀ ਕਦੀ ਕੋਈ ਸ਼ਰਮ ਨਹੀਂ। ਮੈਂ ਕੋਈ ਕੰਪੀਟੀਸ਼ਨ ਥੋੜ੍ਹੀ ਲੜ ਰਿਹਾ ਵੀ ਇੱਕ ਗੱਲ ਬਣਾਉਣੀ ਹੈ, ਲੋਕਾਂ ਤੱਕ ਹਾਸਾ ਪਹੁੰਚਾਉਣਾ ਆ, ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਤੇ ਉਹ ਮੰਡ ਸਾਹਿਬ ਦੀ ਆ ਜਾਂ ਕਰਮਜੀਤ ਅਨਮੋਲ ਭਾਜੀ ਦੀ ਆ ਜਾਂ ਬਿਨੂ ਭਾਜੀ ਦੀ ਆ, ਕਿਸੇ ਦੀ ਵੀ ਆ, ਤੇ ਸੋ ਆਪਾਂ ਉਹ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰ ਦਈਦੀ ਹੈ।
ਮਤਲਬ ਦੇਸੀ ਜਿਵੇਂ ਆਪਣਾ ਪੇਂਡੂ ਸਿਸਟਮ ਹੁੰਦਾ, ਫੋਨ ਮਾਰ ਲਿਆ ਜਾਂ ਚੱਕ ਲਿਆ ਠੀਕ ਹੈ, ਨਾ ਚੱਕਿਆ ਤਾਂ ਅਗਲੇ ਗੇਟ।
ਹਾਂ,
ਹਰ ਇੱਕ ਅੰਦਾਜ਼ ਹੁੰਦਾ, ਉਹ ਦੀਦਾਰ ਦਾ ਵਿਲੱਖਣ ਅੰਦਾਜ਼ ਹੈ, ਸਾਰਿਆਂ ਨੂੰ ਪਸੰਦ ਆਉਂਦਾ ਹੈ ਨਾ, ਸਾਰੇ ਪਸੰਦ ਕਰਦੇ ਆ। ਡਾਇਲੋਗ ਡਿਲੀਵਰੀ ਦਾ ਹਰ ਬੰਦੇ ਦਾ ਆਪਣਾ ਆਪਣਾ ਹਿਸਾਬ ਕਿਤਾਬ ਜਿਹਾ ਹੁੰਦਾ, ਤੇ ਇਹਦਾ ਅਲੱਗ ਹੀ ਹੈ ਸਾਰਿਆਂ ਨਾਲੋਂ ਤੇ ਸਾਰੇ ਪਸੰਦ ਕਰਦੇ ਆ।
ਬਾਈ ਮਤਲਬ ਰਾਤ ਨੀਂਦ ਘੱਟ ਲਈ ਹੈ ਨਾ, ਅੱਖਾਂ ਅੱਜ ਕਿ ਕੰਮ ਜ਼ਿਆਦਾ?
ਨਹੀਂ, ਕੰਮ ਤਾਂ ਨਹੀਂ, ਨੱਠ ਭੱਜ ਜ਼ਿਆਦਾ, ਕੰਮ ਤਾਂ ਕੰਮ ਨਹੀਂ, ਨੱਠ ਭੱਜ ਜ਼ਿਆਦਾ।
ਨਹੀਂ, ਇਹ ਮੰਡ ਸਾਹਿਬ ਜਦੋਂ ਕੈਮਰੇ ਦੇ ਅੱਗੇ ਜਾਂਦੇ ਨਾ, ਇਹਨਾਂ ਦੀ ਐਨਰਜੀ ਮੈਂ ਵੇਖਿਆ ਵੀ ਉਦੋਂ ਹੀ ਐਕਟਿਵ ਹੁੰਦੇ, ਪਹਿਲੋਂ ਆਪਣੀ ਐਨਰਜੀ ਬਹੁਤ ਸੇਵ ਕਰਕੇ ਰੱਖਦੇ ਆ।
ਅੱਛਾ।
ਸੀਰੀਅਸਲੀ।
ਚਲੋ ਹੁਣ ਆਪਾਂ ਫਿਲਮ ਦੀ ਗੱਲ ਕਰਦੇ ਹਾਂ। ਫਿਲਮ ਵਿੱਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ ਤੇ ਤੁਹਾਡੀ ਵੀ ਬਾਂਹ ਟੰਗੀ ਹੋਈ ਸੀ, ਉਹ ਫਿਰ ਕਿਵੇਂ ਟੁੱਟੀਆਂ ਬਾਹਾਂ ਫਿਰ?
ਹਾਂਜੀ।
ਬਾਹਾਂ ਭਾਜੀ ਤੇ ਆਪਣਾ gippy ਭਾਜੀ ਨੇ ਮਤਲਬ ਤੁੜਵਾਈਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ, ਤੇ ਸਾਡੇ ਹਾਲਾਤ ਇਦਾਂ ਦੇ ਕਰਤੇ ਫਿਲਮ 'ਚ ਵੀ ਸਾਡੀਆਂ ਤਿੰਨਾਂ ਦੀਆਂ ਬਾਹਾਂ ਬੂਹਾਂ ਤੁੜਵਾਤੀਆਂ।
ਉਹ ਕਹਿੰਦੇ ਨਾ, ਵਿਆਹੇ ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੁੜਵਾਓ ਆਪਣੀਆਂ। ਉਸ ਤੋਂ ਬਾਅਦ ਫਿਰ ਸਕਰੀਨ ਤੇ ਜਚੋਗੇ ਵੀ ਹਾਂ ਯਾਰ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ, ਕਹਿੰਦਾ ਬਾਂਹ ਟੁੱਟੀ ਹੋਈ ਹੈ, ਹਾਂ ਨਹੀਂ ਕਹਿੰਦਾ ਵਿਆਹ ਹੋਇਆ ਵਾ।
ਇੱਕ ਤੁਸੀਂ ਜਦੋਂ ਡਾਇਲੋਗ ਆਉਂਦਾ ਨਾ, ਉਹ ਚੁੜੇਲ ਚੱਕਣ ਵਾਸਤੇ ਆਉਂਦੀ ਹੈ, ਤੁਸੀਂ ਐ ਕੰਬੀ ਜਾਂਦੇ, ਉਹ ਡਾਇਲੋਗ ਜਿਹਾ ਮਾੜਾ ਜਿਹਾ ਮਾਰ ਦਿਓ, ਬੜਾ ਮਜ਼ਾ ਆਇਆ ਸੁਣਨ ਤੇ।
ਹਾਂ, ਉਹ ਭਾਬੀ ਕਿਸੇ ਹੌਲੀ ਜਿਹੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ।
ਇਹ ਖਲਵਾ ਕੇ ਕਰੈਕਟਰ ਚ ਇਹ ਐਨਰਜੀ ਸੇਵ ਕਰ ਲੱਗਦਾ ਬੰਦਾ, ਜਿਵੇਂ ਨਾ ਖੜਾ ਖੜਾ ਲੱਗਦਾ।
ਜਿੱਥੇ ਵੱਧ ਆਉਣਾ ਪੈਂਦਾ ਕਰੈਕਟਰ 'ਚ, ਉੱਥੇ ਪੈਸੇ ਮਿਲਣੇ ਹੁੰਦੇ ਆ।
ਮੈਂ ਤੁਹਾਨੂੰ ਦੱਸਿਆ ਨਹੀਂ, ਇਹ ਐਨਰਜੀ ਐਟ ਏ ਟਾਈਮ ਹੀ ਲਿਆਉਂਦੇ, ਐਨਰਜੀ ਉਦਾਂ ਸੇਵ ਰੱਖਦੇ ਆ ਪ੍ਰੋਪਰ।
ਵੇਲੋ ਉਹ ਐ ਖੜੇ ਜਿਵੇਂ ਭਲਾ ਮਾਨਸੀ ਬੰਦੇ ਨਾ ਇਹ ਬੋਲਦੀ ਨਹੀਂ ਹੋਣੀ ਨਾ, ਵੇਖ ਇੱਧਰ।
ਨਹੀਂ, ਮੈਂ ਦੇਖਦਾ ਵੱਧ ਰਹਿਣਾ, ਸਿੱਖਦਾ ਵੱਧ ਰਹਿਣਾ, ਉਹ ਤੋਂ ਬਾਅਦ ਫਿਰ ਮੈਂ ਕਰਦਾ ਹੁੰਦਾ ਵੀ ਹਾਂ ਯਾਰ ਐਂ ਜੇ ਹੋ ਸਕਦਾ ਹੈ ਨਾ।
ਹਾਏ,
ਭਾਬੀ ਨੂੰ ਫਿਰ ਤੁਸੀਂ ਮੱਖੀ ਬਣਾਇਆ ਉਹਦੇ ਚ, ਤੇ ਫਿਰ ਉਹ ਜਿਹੜੀ ਆਪਣੀ ਪਿੰਡਾਂ 'ਚ ਗੋਹੇ ਨੂੰ ਕੀ ਕਹਿੰਦੇ ਨੇ, ਫੋਸੀ ਕਹਿੰਦੇ?
ਹਾਂਜੀ,
ਹਾਂ ਕਹਿੰਦੇ ਨੇ ਸ਼ਬਦ
ਅਸੀਂ ਕਾਹਦਾ ਬਣਿਆ, ਅਸੀਂ ਤੇ ਬਚਾਉਣ ਵਾਲੇ ਆ ਅਸੀਂ।
ਹਾਂ ਪਾਥੀ। ਨਹੀਂ, ਪਾਥੀ ਤਾਂ ਬਾਅਦ ਚ ਬਣਦੀ ਨਾ, ਜਦੋਂ ਡੰਗਰ ਦਿੰਦਾ ਜਦੋਂ।
ਹਾਂ,
ਉਹ
ਫੋਸ, ਉਹ
ਹਾਂ ਫੋਸ।
ਗੋਆ
ਦੇਸੀ ਭਾਸ਼ਾ ਦੇ ਵਿੱਚ ਫੋਸ ਕਹਿੰਦੇ ਆ। ਹਾਂ, ਗੋਹਾ, ਗੋਹਾ ਕਹਿ ਸਾਡੇ ਗੋਹਾ ਕਹਿ ਦਿੰਦੇ ਕਿਉਂਕਿ ਗੋਹਾ ਤੇ ਇਹਨਾਂ ਦੇ ਗੋਇਆ ਕਹਿੰਦੇ ਆ, ਹੈ ਨਾ।
ਇਹ ਅੰਮ੍ਰਿਤਸਰੀ।
ਇਹ ਨਹੀਂ, ਇਹਦੇ ਵਿਲੱਖਣਤਾ ਇਹਦੀ ਹੈਗੀ ਆ,
ਉਹ ਭਾਜੀ ਹਰ ਇੱਕ ਮਾਝੇ ਮਾਲਵੇ ਦੁਆਬੇ ਦਾ ਇਹ ਤੇ ਚੱਕਰ ਥੋੜਾ ਟੱਚ ਜਿਹਾ ਨਾ, ਉਹ ਫਰਕ ਥੋੜਾ ਜਿਹਾ ਹੁੰਦਾ।
ਅਲੱਗ-ਅਲੱਗ ਫਰਕ ਹੈ ਨਾ। ਜਿਵੇਂ ਤੁਸੀਂ ਕੁਝ ਹੋਰ ਕਹਿੰਦੇ ਹੋ ਹੈ ਨਾ, ਸਾਡੇ ਫੋਸ ਵੀ ਕਹਿ ਦਿੰਦੇ ਆ, ਗੋਹਾ ਵੀ ਕਹਿ ਦਿੰਦੇ ਆ, ਕਿਉਂਕਿ ਤੁਸੀਂ ਪੁੱਛਿਆ ਬਹੁਤ ਦੇਰ ਬਾਅਦ ਫੋਸ ਕੈਸਾ ਫੋਕ ਸ਼ਬਦ ਯਾਰ, ਹੈ ਨਾ, ਤੇ ਬਹੁਤ ਦੇਰ ਬਾਅਦ ਤੁਸੀਂ ਗੱਲ ਕਰੀ, ਮੇਰੇ ਮਾਈਂਡ 'ਚ ਆ ਗਿਆ।
ਹਾਂ,
ਨਹੀਂ, ਪੁਰਾਣੀ ਚੀਜ਼ਾਂ ਵੀ ਵਧੀਆ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ। ਅਗਲੇ ਕਹਿੰਦੇ ਪਿੰਡਾਂ ਜਦੋਂ ਇੱਕ ਆਪਾਂ ਜਦੋਂ ਚਲੋ ਚੁੜੇਲ ਦੀ ਗੱਲ ਹੀ ਹੋਈ, ਜਦੋਂ ਛੋਟੇ ਹੁੰਦੇ ਚਲੋ ਤੁਹਾਨੂੰ ਸਰ ਆਪਾਂ ਤਾਂ ਜਦੋਂ ਹੁੰਦੇ ਸੀ ਨਾ, ਦੁਪਹਿਰ ਹੁੰਦੀ ਸੀ, ਕਈ ਵਾਰੀ ਜਾਣਾ ਕਰਨਾ ਬੇਰ ਬੂਰ ਤੋੜਨ, ਕਹਿੰਦੇ ਸੀ ਇਸ ਟਾਈਮ ਨਾ ਜਾਇਆ ਕਰੋ, ਬੇਰੀਆਂ ਬੂਰੀਆਂ ਥੱਲੇ ਚੁੜੇਲਾਂ ਹੁੰਦੀਆਂ ਨੇ।
ਚੜੇਲਾਂ ਦੁਪਹਿਰ ਨੂੰ, ਚੜੇਲਾਂ ਦੁਪਹਿਰ ਨੂੰ ਚੜੇਲਾਂ ਹੁੰਦੀਆਂ।
ਹੋਈ ਗੱਲ ਕਦੇ?
ਹਾਂ, ਮਾਵਾਂ ਤੇ ਬਜ਼ੁਰਗ ਬੀਬੀਆਂ ਡਰਾਉਂਦੀਆਂ ਹੁੰਦੀਆਂ ਸੀ ਬੱਚਿਆਂ ਨੂੰ। ਐਕਚੁਅਲੀ ਰੋਕਣ ਦਾ ਉਹ ਕਾਰਨ ਸੀ ਵੀ ਦੁਪਹਿਰ 'ਚ ਧੁੱਪੇ ਪਤਾ ਨਹੀਂ ਕਿੱਥੇ ਕਿਹੜਾ ਪੰਗਾ ਲੈ ਲੈਣਗੇ, ਨਾ ਵੀ ਘਰੇ ਰਹਿਣ, ਨੇੜੇ ਰਹਿਣ, ਸਾਡੀ ਨਿਗਾਹ 'ਚ ਰਹਿਣ। ਉਹ ਪਰਪਜ਼ ਉਹ ਹੁੰਦਾ ਸੀ ਐਕਚੁਅਲੀ ਡਰਾਉਣ ਦਾ, ਹੈ ਨਾ। ਹਾਂ, ਪਰ ਚੜੇਲਾਂ ਟੱਕਰਦੀਆਂ ਸੀ, ਸਾਨੂੰ ਵੀ ਟੱਕਰੀ ਆ। ਹੁਣ ਤੁਸੀਂ ਫਿਲਮ ਦੇ ਵਿੱਚ ਵੀ ਦੇਖਣਾ ਕਿਵੇਂ ਟੱਕਰੀ ਹੈ।
ਸੇਮ ਹੀ ਚੜੇਲ। ਆਹੋ, ਰੌਲਾ ਰੱਪਾ ਹੀ ਸੁਣਿਆ ਭਾਜੀ, ਕਦੀ ਵੇਖੀ ਤੇ ਨਹੀਂ ਆ ਚੜੇਲ, ਪਰ ਇਹ ਫਿਲਮ 'ਚ ਵੇਖੋਗੇ ਤੁਸੀਂ ਵੀ ਕਿੱਦਾਂ ਦੀ ਹੁੰਦੀ ਆ, ਵੀ ਜਿਹੜਾ
ਐਂ ਜੇ ਦੇਖ ਕੇ ਨਾ ਸੇਮ ਹੀ ਭਾਜੀ ਕਦੇ ਦੇਖੀ ਦੁਖੀ ਤਾਂ ਹੈ ਨਹੀਂ, ਐਂ ਜੇ ਚੱਕ ਲੈਂਦੇ ਹਨਾ।
ਆਹੋ, ਰੌਲਾ ਰੱਪਾ ਹੀ ਸੁਣਿਆ ਹੋਵੇ।
ਦਿਲਦਾਰ ਭਾਈ, ਤੁਸੀਂ ਵੀ ਇੱਕ ਮਾੜਾ ਜਿਹਾ ਕੋਈ ਕਰੋ, ਕੋਈ ਡਾਇਲੋਗ ਜਾਂ ਮਾਰੋ ਜਿਹੜਾ ਤੁਹਾਡੀ ਫਿਲਮ ਦਾ ਜਿਹੜਾ ਹੈਗਾ।
ਮੈਂ ਨਾ ਤੁਹਾਨੂੰ ਅਸਲੀ ਅਸਲੀ ਦੀ ਗੱਲ ਦੱਸਦਾ ਆ ਚੜੇਲ ਦੀ। ਇੱਥੇ ਨਾ ਆਪਣਾ ਫਲੈਟ ਲਿਆ 13ਵੇਂ ਫਲੋਰ ਤੇ ਰੈਂਟ ਤੇ, ਤੇ ਮੈਂ ਰਹਿ ਰਿਹਾ ਸੀਗਾ ਉਹਦੇ ਵਿੱਚ ਇਕੱਲਾ ਹੀ, ਮਤਲਬ ਵਾਹਵਾ 6 ਮਹੀਨੇ ਰਿਹਾ ਮੈਂ। ਤੇ ਮੈਂ ਨਾ ਆਪ ਹੀ ਸਫਾਈਆਂ ਸਫਾਈਆਂ ਕਰਦਾ, ਕਿਉਂਕਿ ਪੈਸੇ ਪੂਸੇ ਬਹੁਤੇ ਹੈਗੇ ਨਹੀਂ ਸੀ ਵੀ ਆਪਾਂ ਉਹ ਕੋਈ ਕੁੜੀ ਮੁੰਡਾ ਲਾ ਲਈਏ ਵੀ ਕੰਮ ਆ ਕੇ ਕਰਿਆ ਕਰੇ। ਤੇ ਮੈਂ ਇੱਕ ਦਿਨ ਹੌਸਲਾ ਜਿਹਾ ਕੱਢ ਲਿਆ, ਮੈਂ ਕਿਹਾ ਚੱਲ ਰੁਪਈਆ 1000 ਬਾਈ ਤੇ ਵਧਾ ਦਿੰਦੇ ਆ, ਤੇ ਉਹ ਕੁੜੀ ਕੋਈ ਲਾਉਂਦੇ ਆ ਵੀ ਜਿਹੜੀਆਂ ਆਉਂਦੀਆਂ ਵਾ ਕੰਮ ਕਰਨ ਸਫਾਈ ਵਾਲੀਆਂ। ਤੇ ਮੈਂ ਉਹ ਲਾਤਾ, ਤੇ ਉਹ ਨਾ 4-5 ਦਿਨ ਕਰਦੀ ਰਹੀ ਸਫਾਈ, ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, "भैया, आप अकेले ही रहते हो यहाँ पे?" ਮੈਂ ਕਿਹਾ, "हाँ जी, अकेला ही रहता हूँ।" 2 ਕੁ ਮਿੰਟ ਮਾਰ ਕੇ ਪੋਚਾ ਪਾਚਾ ਜਿਹਾ, ਤੇ ਆਂਦੀ, "आपको डर नहीं लगता?" ਮੈਂ ਹਾਂ, ਡਰ ਇੱਥੇ ਕਾਹਦਾ ਆ? ਆਂਦੀ, "आपको नहीं पता?" ਮੈਂ ਕਿਹਾ, ਕਿਆ? ਅਹੇ ਛੋੜੋ, ਇਹ ਕੋਈ ਬਾਤ ਨਹੀਂ। ਮੈਂ ਹਾਂ, ਇਹਦਾ ਕੀ ਮਤਲਬ ਹੈ ਯਾਰ, ਪਲੀਜ਼ ਮੈਨੂੰ ਦੱਸ ਵੀ ਇਹਦਾ ਕੀ ਮਤਲਬ ਵੀ ਛੋੜੋ। ਤੇ ਆਂਦੀ, "यहाँ से लड़की गिर गई थी ना, तो सभी लोग बोलते हैं वो यहीं कहीं दिखती है।" ਭਾਜੀ, ਉਹ ਤੇ ਕੰਮ ਕਰਕੇ ਚਲ ਗਈ।
ਮੁੜ ਕੇ ਲੜਕੀ ਦੇਖਣ ਲੱਗ ਗਏ।
ਬਸ ਤੁਸੀਂ ਇਹ ਹਿਸਾਬ ਲਾਓ ਵੀ ਮੁੜ ਕੇ ਉਹ ਗੱਲ ਵੀ ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ, ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਪਹਿਲੋਂ ਮੈਂ ਰਹਿ ਰਿਹਾ ਸੀਗਾ ਉੱਥੇ, ਵੀ ਉਹ ਮੈਨੂੰ ਐ ਲੱਗੇ ਵੀ ਜੇ ਮਾੜਾ ਜਿਹਾ ਜਿਵੇਂ ਮੈਂ ਵਾਸ਼ਰੂਮ 'ਚ ਵੜਿਆ, ਮੇਰਾ ਧਿਆਨ ਵਾਪਸ ਜਾਵੇ ਵੀ ਕੋਈ ਪਿੱਛੇ ਤਾਂ ਨਹੀਂ ਆ ਕੇ ਖਲੋ ਗਿਆ, ਵੀ ਕਦੀ ਬਾਲਕੋਨੀ 'ਚ
ਸਾਈਕੋਲੋਜੀ, ਪਰਛਾਵੇਂ ਦੇਖਣ ਲੱਗ ਜਾਂਦੇ ਆ ਫਿਰ ਨਾ।
ਮਗਰ ਐ
ਜਾਵਾਂ। ਤੁਸੀਂ ਇਹ ਹਿਸਾਬ ਲਾ ਲਓ ਵੀ ਵਿਦਨ ਇੱਕ ਮਹੀਨੇ ਦੇ ਅੰਦਰ ਅੰਦਰ ਮੈਨੂੰ ਐ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ। ਉਹ ਕੁੜੀ ਵੀ ਹਟਾਤੀ, ਮੈਂ ਕਿਹਾ ਯਾਰ ਇਹ ਡਰਾਉਂਦੀ ਆ। ਤੇ ਮੈਂ ਤੁਸੀਂ ਹਿਸਾਬ ਲਾਓ ਮਹੀਨੇ ਬਾਅਦ ਮੈਨੂੰ ਉਹ ਫਲੈਟ ਖਾਲੀ ਕਰਨਾ ਪਿਆ। ਮੁੜ ਕੇ ਉਹ ਮਾਈਂਡ ਹੀ ਨਹੀਂ ਸੈੱਟ ਹੋਇਆ ਉੱਥੇ, ਵੀ ਐਵੇਂ ਇੱਕ ਮਨ 'ਚ ਬਹਿ ਗਿਆ ਵੀ ਗੱਲ ਕੋਈ ਵੀ ਨਹੀਂ, 6 ਮਹੀਨੇ ਤੋਂ ਮੈਂ ਰਹਿ ਰਿਹਾ ਸੀਗਾ।
ਹਾਂ,
ਪਿਛਲੀ ਇੰਟਰਵਿਊ ਕੀਤੀ ਮੈਂ ਰੂਪੀ ਮੈਡਮ ਨੂੰ, ਇੱਕਦਮ ਇੰਟਰਵਿਊ ਕਰਦੇ ਕਹਿਤਾ, ਉੱਥੇ ਪਿੱਛੇ ਚੜੇਲਾਂ ਦਾ ਸੈੱਟ ਬਣਿਆ ਹੋਇਆ ਸੀ। ਮੈਂ ਕਿਹਾ ਤੁਹਾਡੇ ਮਗਰ ਕੀ ਆ? ਉਹਨੇ ਅੱਖਾਂ 'ਚ ਪਾਣੀ ਆ ਗਿਆ, ਡਰ ਗਏ ਪੂਰੇ ਜ਼ਿਆਦਾ।
ਭਾਜੀ, ਮਨ 'ਚ ਹੋ ਸਕਦਾ ਆ ਵੀ ਉਹ ਤੇ ਵੈਸੇ ਹੀ ਉਹ ਤਾਂ ਕਹਿ ਰਹੇ ਨਾ।
ਪਰ ਜੋ ਫਿਲਮ 'ਚ ਹਾਸਾ ਚੱਲ ਰਿਹਾ ਨਾ, ਉਹ ਵਾਕਈ ਜਿਹੜੀ ਅੱਜ ਪੁਰਾਣੇ ਸਮੇਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਜਿਵੇਂ ਉਹ ਪਿੰਡਾਂ 'ਚ ਪਹਿਲਾਂ ਹੁੰਦਾ ਸੀ, ਹੁਣ ਤਾਂ ਚਲੋ ਇੱਕ ਜਵਾਕ ਉਹ ਵੀ ਬਾਹਰ ਚਲਾ ਜਾਂਦਾ, ਇੱਥੇ ਕਿਹੜੀਆਂ ਚੜੇਲਾਂ ਰਹਿ ਗਈਆਂ ਹੁਣ ਤਾਂ।
ਸੋ ਬਾਕੀ ਹੋ ਸਕਦੀਆਂ, ਮੰਡ ਸਾਹਿਬ ਸਿਆਣੇ ਨੇ, ਦੱਸਣਗੇ ਵੀ ਜਿਹੜੀਆਂ ਹੈਗੀਆਂ। ਜੇ ਦੱਸੋ ਭਾਜੀ, ਇਹ ਹੈਗੀਆਂ।
ਨਹੀਂ, ਨੇਚਰ ਜੋ ਗੱਲਾਂ ਬਣੀਆਂ ਨੇ, ਜਿਹੜੀ ਚੀਜ਼ ਦੀਆਂ ਗੱਲਾਂ ਬਣੀਆਂ ਨੇ, ਚਾਹੇ ਝੂਠ ਨੇ ਚਾਹੇ ਗਲਤ ਨੇ, ਦਿਮਾਗ 'ਤੇ ਅਸਰ ਕਰਦੀਆਂ ਨੇ, ਹੈ ਨਾ। ਹੁਣ ਕਦੇ ਦੇਖੀਆਂ ਤਾਂ ਹੈ ਨਹੀਂ, ਪਰ ਅਗਰ ਸੁਣਦੇ ਹਾਂ, ਕਿਸੇ ਤੋਂ ਸੁਣ ਲੈਂਦੇ ਹਾਂ, ਫਿਰ ਥੋੜ੍ਹੇ ਜਿਹੇ ਟਾਈਮ ਵਾਸਤੇ ਲੱਗਣ ਲੱਗ ਜਾਂਦਾ ਵੀ ਹੈਗੀਆਂ ਨੇ।
ਭਾਬੀ ਜੀ ਹੈਗੇ ਨਾ, ਉਹਨਾਂ ਨੇ ਕਦੇ ਚੜੇਲ ਰੂਪ ਤਾਂ ਨਹੀਂ ਧਾਰਿਆ ਕਦੇ?
ਹਾਂਜੀ। ਨਹੀਂ ਨਹੀਂ ਨਹੀਂ, ਉਹ ਚੱਕਰ ਐ, ਉਹ ਤਾਂ ਹੁਣ ਪਤਾ ਲੱਗ ਗਿਆ ਵੀ ਰਹਿਣਾ ਜਾ ਆ ਗਿਆ, ਹੈ ਨਾ। ਹੁਣ ਤਾਂ ਉੱਪਰੀਆਂ ਚੜੇਲਾਂ ਜਿਹੜੀਆਂ ਪਰਛਾਵੇਂ ਦਿਖਦੇ ਆ, ਜਿਹੜੀਆਂ ਦੱਸ ਰਿਹਾ ਵੀ ਇਹਦੇ ਦਿਮਾਗ 'ਚ ਬਹਿ ਗਈ ਉਹ ਚੀਜ਼, ਹੈ ਨਾ। ਉਹ ਕੁੜੀ ਕਹਿ ਕੇ ਚਲੇ ਗਈ, ਐਕਚੁਅਲੀ ਅਸਲੀ ਚੜੇਲ ਤੋਂ ਨਹੀਂ ਡਰਿਆ, ਉਹ ਚੜੇਲ ਸੀ ਜਿਹੜੀ ਕਹਿ ਕੇ ਚਲੇ ਗਈ, ਉਹ ਡਰਾ ਗਈ ਹੈ।
ਹੁਣ ਤੁਸੀਂ ਜਦੋਂ ਆ ਫਿਲਮ ਵੇਖਣੀ ਹੈ ਨਾ ਜੱਟ ਨੂੰ ਚੁੜੇਲ ਟੱਕਰੀ, ਸੋ ਇਹਦੇ ਵਿੱਚ ਸਰਗੁਣ ਮਹਿਤਾ ਜੀ ਜਿਹੜੇ ਆ, ਤੁਸੀਂ ਵੇਖਿਆ ਹੀ ਆ ਟ੍ਰੇਲਰ ਦੇ ਵਿੱਚ ਵੀ ਚੁੜੇਲ ਬਣੇ। ਤੁਸੀਂ ਇਹ ਵੇਖ ਲਓ ਵੀ 2.5 ਘੰਟੇ ਪੂਛਾਂ ਚਕਾ ਛੱਡਣੀਆਂ ਇਹਨਾਂ ਨੇ, ਸੇ ਵੇਖਣ ਵਾਲਿਆਂ ਦੀਆਂ ਵੀ ਤੇ ਟੱਬਰ ਦੀਆਂ ਵੀ।
ਪਤਾ ਕੀ ਹੈ, ਜਾਣ ਪਛਾਣ ਕਰਾਉਣ ਲੱਗ ਜਾਵੇ ਨਾ, ਜਾਣ ਪਛਾਣ ਕਰਾਉਣ ਲੱਗ ਜਾਵੇ ਵੱਡੇ ਵੱਡੇ ਕਲਾਕਾਰਾਂ ਦੀ। ਇਹ roopi gill ਜੀ ਨੇ, ਇਹ ਵੀ ਫਿਲਮ 'ਚ ਨੇ।
ਸਹੀ ਗੱਲ ਹੈ।
Gippy ਬਾਈ ਨੇ ਉਵੇਂ ਦੱਸ ਰਿਹਾ ਸੀ ਇਹ ਸਰਗੁਣ ਮਹਿਤਾ ਜੀ ਨੇ ਕਹਿੰਦਾ।
ਸੋ ਤਾਂ ਕਰਨੇ ਨਹੀਂ, ਮੈਂ ਤਾਂ ਦੱਸਿਆ ਵੀ ਇਹ ਕੀ ਲੱਗਦਾ ਵਾ, ਇਹਨਾਂ ਨੇ ਕਿਰਦਾਰ ਚੜੇਲ ਦਾ ਕੀਤਾ ਨਾ, ਸੋ ਤਾਂ ਕਰਕੇ ਇਹ ਆ ਵੀ ਨਾਲੇ ਪੰਜਾਬੀ ਫਿਲਮ ਕਦੀ ਇਸ ਤਰ੍ਹਾਂ ਦੀ ਕੋਈ ਆਈ ਨਹੀਂ ਹੈ ਨਾ।
ਹਾਂ, ਬਾ ਕਮਾਲ।
ਸਭ ਤੋਂ ਖਾਸੀਅਤ ਗੱਲ ਇਹ ਆ ਵੀ ਇਹ ਪੰਜਾਬੀ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਆ ਜਿਹੜਾ ਭੂਤਾਂ ਨਾਲ ਰਿਲੇਟ ਔਰ ਪ੍ਰੋਪਰ ਇਨਸਾਫ ਕੀਤਾ ਹੈ ਵੀ ਇੱਕ ਚੜੇਲ ਕਿਸ ਤਰ੍ਹਾਂ ਦੀ ਹੋ ਸਕਦੀ ਆ, ਉਹ ਕੀ ਕੀ ਕਰ ਸਕਦੀ ਆ।
ਬਿਲਕੁਲ ਬਿਲਕੁਲ।
ਇਹ ਫਿਲਮ ਦੇ ਵਿੱਚ ਵਿਕਾਸ ਵੀਰੇ ਉਹਨਾਂ ਨੇ ਪ੍ਰੋਪਰ ਉਹ ਵਿਖਾਈ ਆ ਚੀਜ਼, ਔਰ ਅੰਬਰ ਭਾਜੀ ਨੇ ਲਿਖਿਆ ਸੀਗਾ ਉਸ ਹਿਸਾਬ ਨਾਲ ਇਹ ਸਾਰਾ ਤਾਮਾ ਜਾਮਾ, ਔਰ ਇਹਨਾਂ ਨੇ ਪ੍ਰੋਪਰ ਵਿਖਾਇਆ।
ਫਿਰ ਦੋ ਪੈਗ ਲਾ ਕੇ ਉਹ ਵੀ ਹੁੰਦਾ ਵੀ ਸ਼ਾਂਤ ਕਿਵੇਂ ਕੀਤੀਆਂ ਜਾਂਦੀਆਂ ਨੇ, ਉਹ ਵੀ ਬਾਈ ਨੇ ਦਿਖਾਤਾ ਨਾ ਵਿੱਚ ਫਿਰ।
ਹਾਂਜੀ ਹਾਂਜੀ ਹਾਂਜੀ।
ਭਾਜੀ ਇਹ ਤੇ ਭੂਤ ਪ੍ਰੇਤ ਵੇਖੋ, ਇਹਦਾ ਹੱਲ ਹੀ ਇਹੋ ਆ, ਫਿਰ ਹਾਰ ਕੇ ਪੈਗ ਲਾ ਲਓ ਦੋ ਤਿੰਨ, ਵੀ ਜੇ ਨਹੀਂ ਤੁਹਾਨੂੰ ਦਿਖਣ ਵੜਦੇ ਤੇ ਉਹ ਫਿਰ ਇਹੋ ਹੀ ਆ, ਹੋਰ ਕੀ ਹੱਲ ਇਹਦਾ।
ਚਲ ਆਖਰੀ ਦਿਲਦਾਰ ਤੇ ਬਾਈ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਵੱਡਾ ਹਿੱਸਾ ਇਸ ਮੂਵੀ ਦੇ ਹੈਗੇ ਹੋ, ਵਧੀਆ ਕਿਰਦਾਰ ਵਿੱਚ ਹੈਗੇ ਹੋ, ਪੂਰਾ ਹਸਾ ਰਹੇ ਹੋ ਲੋਕਾਂ ਨੂੰ, ਤੇ ਕੀ ਮੈਸੇਜ ਕੀ ਹੈਗਾ?
ਦਾਰੂ ਦੱਬ ਲੈਂਦੀ ਹੈ ਨਾ
ਪਰਿਵਾਰਿਕ ਮੂਵੀ ਹੈ ਸਾਰੀ ਤੇ ਦਰਸ਼ਕਾਂ ਦੇ ਲਈ।
ਇਹ ਬਹੁਤ ਪਰਿਵਾਰਿਕ ਫਿਲਮ ਆ ਔਰ ਪੰਜਾਬੀ ਇੰਡਸਟਰੀ 'ਚ ਇਹ ਭੂਤਾਂ ਨਾਲ ਰਿਲੇਟ ਫਸਟ ਫਿਲਮ ਹੈ ਔਰ ਪ੍ਰੋਪਰ ਇਨਸਾਫ ਕੀਤਾ ਗਿਆ, ਔਰ ਇਹ ਬੱਚਿਆਂ ਨੂੰ ਵੀ ਬਹੁਤ ਵਧੀਆ ਲੱਗੂਗੀ, ਬੀਬੀਆਂ ਨੂੰ ਵੀ ਬਹੁਤ ਵਧੀਆ ਲੱਗੂਗੀ, ਬਾਬਿਆਂ ਨੂੰ ਵੀ ਵਧੀਆ ਲੱਗੂਗੀ, ਮਤਲਬ ਆਲ ਮਿਲਾ ਕੇ ਸਾਰਿਆਂ
ਜੀ।
ਬੰਦਿਆਂ ਨੂੰ ਸਾਰਿਆਂ ਨੂੰ ਵਧੀਆ ਲੱਗੂਗੀ, ਕਹਿ ਦੇ ਕੱਲਾ ਕੱਲਾ
ਨੂੰ, ਹਰੇਕ ਨੂੰ ਵਧੀਆ ਲੱਗੂਗੀ,
ਜਿਹੜੀ ਬੀਬੀਆਂ ਰੁੱਸੀ ਦਾ
ਗਿਣਨ ਨਾਲੋਂ।
ਸਾਰਿਆਂ ਨੂੰ ਵਧੀਆ ਲੱਗੂਗੀ।
ਬੇਬੇ ਬਾਪੂ ਇਕੱਠੇ ਆਣ, ਮਤਲਬ ਵੇਖਣ
ਜਾਣੀ ਐਡੀ ਵਧੀਆ ਫਿਲਮ ਹੈ ਵੀ ਅਸਲੀ ਭੂਤ ਵੀ ਹੈਰਾਨ ਹੋ ਜਾਣਗੇ, ਅੱਛਾ ਐਂ ਵੀ ਹੋ ਜਾਂਦਾ।
ਹਾਂ, ਇਹ ਪਰਿਵਾਰਿਕ ਫਿਲਮ ਆ। ਹਾਂ,
ਸੋ ਦੇਖ ਕੇ ਹਾਂਜੀ ਹਾਂ, ਸੋ
ਉਹਨਾਂ ਕਹਿਣਾ ਅਸੀਂ ਤਾਂ ਕੀਤਾ ਹੀ ਨਹੀਂ ਕਦੇ, ਅਸੀਂ ਤਾਂ ਐਵੇਂ ਕੀਤਾ ਹੀ ਨਹੀਂ ਸੀ, ਇਹ ਤੂੰ ਸਿੱਖ ਹੀ ਜਾਣਗੇ ਉਹ ਵੀ।
ਸੋ ਇਹ ਬਹੁਤ ਘੈਂਟ ਫਿਲਮ ਆ
ਜਰੂਰ ਦੇਖਿਓ ਜੀ ਜੱਟ ਨੂੰ ਚੁੜੇਲ ਟੱਕਰੀ, 15 ਮਾਰਚ ਸਿਨੇਮਾ ਘਰਾਂ ਦੇ ਵਿੱਚ, ਤੇ ਟਾਈਮ ਚੋਂ ਟਾਈਮ ਕੱਢ ਕੇ, ਟਾਈਮ ਚੱਕ ਕੇ, ਟਾਈਮ ਤੇ ਟਿਕਟਾਂ ਲੈ ਕੇ ਪਹੁੰਚੋ। ਤੁਹਾਡੇ ਨਾਲ ਕਰਾਂਗੇ ਖੁਸ਼ੀਆਂ ਸਾਂਝੀਆਂ, ਤੁਹਾਡੀ ਆਪਣੀ ਫਿਲਮ ਜੱਟ ਨੂੰ ਟੱਕਰੀ।
ਚੁੜੇਲ ਟੱਕਰੀ, 15 ਮਾਰਚ।
ਬਿਲਕੁਲ। ਸਾਡੇ ਨਾਲ ਬਾਈ ਜੀ ਉਹਨਾਂ ਨੇ ਜਿਹੜੇ ਕਿ ਦਿਲਦਾਰ ਤੇ ਮੰਡ ਭਾਜੀ ਹੈਗੇ ਨੇ, ਤਾਂ 15 ਮਾਰਚ ਨੂੰ ਜੱਟ ਨੂੰ ਚੁੜੇਲ ਟੱਕਰੀ ਸਾਰੇ ਦਰਸ਼ਕਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਤਾਂ ਬਹੁਤ ਵਧੀਆ ਮੂਵੀ ਤੇ ਹਾਸੇ ਨਾਲ ਜੁੜੀ ਹੋਈ ਮੂਵੀ ਹੈ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।